ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਤੁਸੀਂ ਸਾਰੇ? ਸਭ ਠੀਕ ਠਾਕ ਹੋ, ਖੁਸ਼ ਤੰਦਰੁਸਤ ਹੋ ਜੀ? ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਬਹੁਤ ਹੀ ਈਜ਼ੀ ਤੇ ਬਹੁਤ ਹੀ ਟੇਸਟੀ ਰੈਸਪੀ, ਜਿਹਨੂੰ ਕਿ ਸਾਰੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਸੂਜੀ ਤੇ ਆਲੂ ਦੇ ਬਾਈਟਸ, ਜਿਹਨੂੰ ਦੇਖ ਕੇ ਕਿ ਬੱਚਿਆਂ ਦੇ ਚਿਹਰੇ ਤੇ ਇੱਕ ਪਿਆਰੀ ਜਿਹੀ ਮੁਸਕਰਾਹਟ ਆ ਜਾਂਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਆਲੂ ਸੂਜੀ ਬਾਈਟਸ ਬਣਾਉਣ ਲਈ, ਜਿਹਨੂੰ ਤੁਸੀਂ ਆਲੂ ਸੂਜੀ ਦੇ ਨਟਸ ਵੀ ਕਹਿ ਸਕਦੇ ਹੋ, ਇਹਦੇ ਵਾਸਤੇ ਆਪਾਂ ਇੱਕ ਕੌਲੀ ਲਈ ਹੈ ਸੂਜੀ। ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਸੂਜੀ ਲੈਣੀ ਹੈ ਤੇ ਸੂਜੀ ਨੂੰ ਪਹਿਲਾਂ ਚੰਗੀ ਤਰ੍ਹਾਂ ਛਾਣ ਕੇ ਸਾਫ਼ ਕਰ ਲੈਣਾ ਹੈ। ਜੇਕਰ ਤੁਹਾਡੇ ਕੋਲ ਮੋਟੇ ਵਾਲੀ ਸੂਜੀ ਹੈ ਤਾਂ ਤੁਸੀਂ ਉਹਨੂੰ ਮਿਕਸੀ ਵਿੱਚ ਪੀਸ ਕੇ ਥੋੜਾ ਬਰੀਕ ਕਰ ਲੈਣਾ ਹੈ। ਤੇ ਦੂਸਰੀ ਚੀਜ਼ ਚਾਹੀਦੀ ਆਲੂ। ਇਹਦੇ ਵਾਸਤੇ ਮੈਂ ਦੋ ਉਬਲੇ ਹੋਏ ਆਲੂ ਲਏ ਨੇ। ਇੱਕ ਆਲੂ ਜਿਹੜਾ ਵੱਡੇ ਸਾਈਜ਼ ਦਾ ਹੈ ਤੇ ਇੱਕ ਛੋਟਾ, ਇਹਨੂੰ ਮੈਂ ਦੋ ਪੀਸਾਂ 'ਚ ਕੱਟ ਲਿਆ ਹੈ। ਬੜੀ ਆਸਾਨ ਰੈਸਪੀ ਹੈ ਤੇ ਬਹੁਤ ਹੀ ਘੱਟ ਸਮਾਨ ਤੋਂ ਬਣ ਕੇ ਤਿਆਰ ਹੁੰਦੀ ਹੈ ਤੇ ਬਣ ਵੀ ਫਟਾਫਟ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਸੂਜੀ ਨੂੰ ਤੜਕਾ ਲਾ ਕੇ ਥੋੜਾ ਜਿਹਾ ਭੁੰਨ ਕੇ ਗਰਮ ਪਾਣੀ ਵਿੱਚ ਇਹਦਾ ਇੱਕ ਡੋ ਤਿਆਰ ਕਰਾਂਗੇ। ਬਾਕੀ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਕਿਸ ਤਰ੍ਹਾਂ ਇਸ ਨੂੰ ਬਣਾਉਣਾ ਹੈ। ਇਹਦੇ ਵਿੱਚ ਆਪਾਂ ਇੱਕ ਚਮਚਾ ਤੇਲ ਪਾ ਦਾਂਗੇ, ਬਸ ਇਸ ਤੋਂ ਜ਼ਿਆਦਾ ਨਹੀਂ ਆਪਾਂ ਤੇਲ ਪਾਣਾ। ਇਹਨੂੰ ਥੋੜਾ ਜਿਹਾ ਗਰਮ ਕਰਕੇ ਫਿਰ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ। ਜਿਵੇਂ ਆਪਾਂ ਮਕੇਨਸ ਦੇ ਸਨੈਕਸ ਲਿਆਈਦੇ ਨੇ, ਉਹ ਸਾਨੂੰ ਕਾਫੀ ਮਹਿੰਗੇ ਪੈਂਦੇ ਨੇ ਤੇ ਜੇ ਅਸੀਂ ਘਰ ਬਣਾਈਏ ਤੇ ਇਹਨੂੰ ਜ਼ਿਆਦਾ ਮਾਤਰਾ 'ਚ ਬਣਾਵਾਂਗੇ ਤੇ ਬਣ ਵੀ ਬਹੁਤ ਈਜ਼ੀ ਜਾਂਦੇ ਨੇ। ਇਸ ਕਰਕੇ ਇਹਨੂੰ ਤੁਸੀਂ ਘਰ ਬਣਾ ਕੇ ਸਟੋਰ ਵੀ ਕਰ ਸਕਦੇ ਹੋ ਤੇ ਕਾਫੀ ਦਿਨਾਂ ਤੱਕ, ਮਹੀਨਿਆਂ ਤੱਕ ਇਹ ਚੱਲਣਗੇ। ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਅੱਧਾ ਚਮਚਾ ਜੀਰਾ ਪਾ ਦਾਂਗੇ। ਜੀਰੇ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਫਿਰ ਇਹਦੇ ਵਿੱਚ ਅੱਧਾ ਚਮਚਾ ਔਰਗੈਨੋ, ਅੱਧਾ ਚਮਚਾ ਚਿੱਲੀ ਫਲੈਕਸ ਪਾ ਕੇ ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਬਸ। ਹੁਣ ਇਹਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ, ਟੋਟਲ ਆਪਾਂ 1.5 ਕੌਲੀ ਪਾਣੀ ਦੀ ਪਾਈ ਹੈ ਕਿਉਂਕਿ ਆਪਣੇ ਕੋਲ ਇੱਕ ਕੌਲੀ ਸੂਜੀ ਹੈ। ਪਾਣੀ ਚੰਗੀ ਤਰ੍ਹਾਂ ਉਬਲੇਗਾ ਤੇ ਫਿਰ ਇਹਦੇ ਵਿੱਚ ਆਪਾਂ ਸੂਜੀ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ, ਮੈਂ ਲਸਣ ਨੂੰ ਇਹਦੇ ਵਿੱਚ ਭੁੰਨ ਕੇ ਨਹੀਂ ਪਾਇਆ, ਮੈਂ ਇਹਦੇ ਵਿੱਚ ਹੁਣ ਇੱਥੇ ਲਸਣ ਤੇ ਹਰੀ ਮਿਰਚ ਐਡ ਕਰਾਂਗੀ। ਤੁਸੀਂ ਚਾਹੋ ਤਾਂ ਉਹਨੂੰ ਤੜਕੇ ਵਿੱਚ ਵੀ ਭੁੰਨ ਸਕਦੇ ਹੋ। ਇਸ ਤਰ੍ਹਾਂ ਪਾਉਣ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇੱਕ ਚਮਚਾ ਮੈਂ ਲਸਣ ਲਿਆ ਹੈ, ਉਹਨੂੰ ਇਸ ਤਰ੍ਹਾਂ ਕੁੱਟ ਲਿਆ ਹੈ, ਉਹਦੀ ਪੇਸਟ ਬਣਾ ਲਈ ਹੈ ਤੇ ਦੋ ਹਰੀਆਂ ਮਿਰਚਾਂ ਉਹਨਾਂ ਨੂੰ ਮੈਂ ਕੱਟ ਕੇ ਤਿਆਰ ਕੀਤਾ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਪਾਉਂਦੇ ਹਾਂ ਜੀ ਆਪਣੇ ਸਵਾਦ ਅਨੁਸਾਰ ਨਮਕ। ਅੱਧਾ ਚਮਚਾ ਆਪਾਂ ਨਮਕ ਪਾ ਦਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਜਦੋਂ ਉਬਾਲ ਆ ਜਾਏਗਾ, ਫਿਰ ਇਹਦੇ ਵਿੱਚ ਆਪਾਂ ਸੂਜੀ ਐਡ ਕਰਾਂਗੇ।
ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਆ ਗਿਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਲੋ ਕਰਾਂਗੇ ਤੇ ਇਹਦੇ ਵਿੱਚ ਇਹ ਸੂਜੀ ਪਾਵਾਂਗੇ। ਸੂਜੀ ਆਪਾਂ ਇੱਕੇ ਵਾਰੀ ਨਹੀਂ ਪਾਣੀ, ਆਪਾਂ ਥੋੜੀ ਥੋੜੀ ਪਾਣੀ ਹੈ, ਨਾਲ ਹੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਤਾਂ ਕਿ ਇਹਦੇ ਵਿੱਚ ਗੱਠਾਂ ਨਾ ਬਣਨ। ਜਿਸ ਤਰ੍ਹਾਂ ਮੈਂ ਇਹਦੇ ਵਿੱਚ ਇੱਕ ਕੌਲੀ ਸੂਜੀ ਪਾਈ ਹੈ ਤੇ ਦੋ ਕੌਲੀ ਪਾਣੀ ਨਹੀਂ ਆਪਾਂ ਐਡ ਕਰਨਾ, ਪਾਣੀ ਆਪਾਂ ਇਸ ਤੋਂ ਥੋੜਾ ਘੱਟ ਹੀ ਐਡ ਕਰਾਂਗੇ, ਕਿਉਂਕਿ ਜੇ ਆਪਾਂ ਜ਼ਿਆਦਾ ਪਾਣੀ ਪਾ ਦਾਂਗੇ ਫਿਰ ਆਪਣੀ ਸੂਜੀ ਥੋੜੀ ਗਿੱਲੀ ਹੋ ਜਾਏਗੀ। ਹੁਣ ਮੈਂ ਬਚੀ ਹੋਈ ਸੂਜੀ ਵੀ ਇਹਦੇ ਵਿੱਚ ਪਾ ਦਾਂਗੀ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ। ਤੁਸੀਂ ਜੇ ਨਮਕ ਚੈੱਕ ਕਰਨਾ ਕਰ ਸਕਦੇ ਹੋ, ਜੇ ਘੱਟ ਵੱਧ ਲੱਗੇ ਇਸ ਟਾਈਮ ਤੇ ਤੁਸੀਂ ਇਹਦੇ ਵਿੱਚ ਹੋਰ ਐਡ ਕਰ ਸਕਦੇ ਹੋ। 1-2 ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਘੁਮਾ ਲੈਂਦੇ ਆ ਸਾਰੀਆਂ ਸਾਈਡਾਂ ਤੇ। ਬਸ ਲਓ ਜੀ, ਸੂਜੀ ਆਪਣੀ ਬਿਲਕੁਲ ਤਿਆਰ ਹੈ। ਹੁਣ ਇਹਨੂੰ ਅਸੀਂ ਇੱਕ ਪਲੇਟ ਵਿੱਚ ਕੱਢਾਂਗੇ। ਇਸ ਤਰ੍ਹਾਂ ਦੀ ਆਪਾਂ ਨੂੰ ਸੂਜੀ ਚਾਹੀਦੀ ਹੈ, ਨਾ ਇਹ ਬਹੁਤ ਹੀ ਪਤਲੀ ਹੈ ਤੇ ਨਾ ਹੀ ਬਹੁਤ ਇਹ ਸੰਘਣੀ ਹੈ। 1-2 ਮਿੰਟ ਆਪਾਂ ਸੂਜੀ ਨੂੰ ਥੋੜਾ ਪਕਾ ਲਿਆ ਤੇ ਇਹਨੇ ਆਪਣੇ ਆਪ ਹੀ ਕੜਾਈ ਦਾ ਤਲਾ ਛੱਡਤਾ ਹੈ। ਆਹ ਦੇਖੋ ਜੀ, ਹੁਣ ਇਹ ਬਿਲਕੁਲ ਤਿਆਰ ਹੈ। ਹੁਣ ਇਹਨੂੰ ਇੱਕ ਪਲੇਟ ਵਿੱਚ ਆਪਾਂ ਕੱਢਦੇ ਆ ਤਾਂ ਕਿ ਇਹਦਾ ਕਲਰ ਨਾ ਚੇਂਜ ਹੋ ਜਾਵੇ। ਗੈਸ ਆਪਾਂ ਕਰਤੀ ਹੈ ਜੀ ਬੰਦ। ਹੁਣ ਇਹਨੂੰ ਕੱਢਦੇ ਹਾਂ ਜੀ ਇੱਕ ਪਲੇਟ ਵਿੱਚ। ਆਹ ਦੇਖੋ ਜੀ, ਕੱਢਣ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਤੁਸੀਂ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਫੈਲਾ ਦੇਣਾ ਹੈ ਤਾਂ ਕਿ ਇਹ ਥੋੜੀ ਠੰਡੀ ਹੋ ਜਾਵੇ। ਜਿੰਨੀ ਦੇਰ ਆਪਣੀ ਇਹ ਸੂਜੀ ਠੰਡੀ ਹੁੰਦੀ ਹੈ, ਉਨੀ ਦੇਰ ਆਪਾਂ ਆਲੂ ਨੂੰ ਕੱਦੂਕਸ਼ ਕਰਕੇ ਤਿਆਰ ਕਰਦੇ ਹਾਂ। ਮੈਂ ਕਿਹਾ ਵੀ ਉਧਰ ਆਪਣੀ ਸੂਜੀ ਠੰਡੀ ਹੋਣ ਡਈ ਹੈ ਤੇ ਉਨੀ ਦੇਰ ਆਪਾਂ ਆਲੂਆਂ ਨੂੰ ਕੱਦੂਕਸ਼ ਕਰਦੇ। ਇਹਨੂੰ ਤੁਸੀਂ ਹੱਥ ਨਾਲ ਮੈਸ਼ ਨਹੀਂ ਕਰਨਾ, ਕਿਉਂਕਿ ਹੱਥ ਨਾਲ ਮੈਸ਼ ਕਰਨਾ ਇਹਦੇ ਵਿੱਚ ਥੋੜੀਆਂ ਢੇਲੀਆਂ ਰਹਿ ਜਾਂਦੀਆਂ ਨੇ। ਤੇ ਇਹਨੂੰ ਆਪਾਂ ਕੱਦੂਕਸ਼ ਕਰਕੇ ਤਿਆਰ ਕਰਾਂਗੇ। ਮੈਂ ਮੀਡੀਅਮ ਸਾਈਜ਼ ਤੋਂ ਹੀ ਇਹਨੂੰ ਕੱਦੂਕਸ਼ ਕਰਾਂਗੀ, ਬਹੁਤੇ ਨਾ ਬਰੀਕ ਕਰਾਂਗੀ, ਨਾ ਹੀ ਬਹੁਤ ਮੋਟੇ। ਬਸ ਇਸ ਤਰ੍ਹਾਂ ਇਹਨੂੰ ਕੱਦੂਕਸ਼ ਕਰ ਲਾਂਗੇ। ਸੂਜੀ ਠੰਡੀ ਹੋ ਗਈ ਹੈ। ਸੂਜੀ ਨੂੰ ਇੰਨਾ ਵੀ ਠੰਡਾ ਨਹੀਂ ਕਰਨਾ, ਬਸ ਇੰਨੀ ਕੁ ਠੰਡੀ ਹੋਣੀ ਚਾਹੀਦੀ ਹੈ ਕਿ ਤੁਸੀਂ ਹੱਥ ਨਾਲ ਉਹਨੂੰ ਆਸਾਨੀ ਨਾਲ ਫੜ ਸਕੋ, ਉਹਦੇ ਰੋਲ ਬਣਾ ਸਕੋ। ਬਸ ਆਹ ਦੇਖੋ, ਬਿਲਕੁਲ ਠੰਡੀ ਨਹੀਂ ਕਰਨੀ। ਇਹਦੇ ਵਿੱਚ ਹੁਣ ਆਪਾਂ ਇਹ ਵਾਲੇ ਆਲੂ ਪਾਉਣੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ 1 ਚਮਚਾ ਚਿੱਟੇ ਤਿਲ। ਤੇ ਇਹਦੇ ਵਿੱਚ ਥੋੜੀ ਬਾਈਂਡਿੰਗ ਲਿਆਉਣ ਵਾਸਤੇ ਮੈਂ 1 ਚਮਚਾ ਮੱਕੀ ਦਾ ਆਟਾ ਲਿਆ ਏ।
ਹੁਣ ਮੈਂ ਇਹਦੇ ਵਿੱਚ 2 ਚਮਚੇ ਚਾਵਲ ਦਾ ਆਟਾ ਐਡ ਕਰਾਂਗੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਕੇ ਇੱਕ ਡੋ ਤਿਆਰ ਕਰਦੇ ਹਾਂ। ਜੇ ਤੁਸੀਂ ਚਾਹੋ ਤੇ ਇੱਥੇ ਜਿੱਥੇ ਮੈਂ ਮੱਕੀ ਦਾ ਆਟਾ ਪਾਇਆ, ਤੁਸੀਂ ਇੱਥੇ 1 ਚਮਚਾ ਵੇਸਣ ਪਾ ਸਕਦੇ ਹੋ, ਜਾਂ ਪੂਰਾ ਹੀ ਤੁਸੀਂ ਵੇਸਣ ਲੈ ਸਕਦੇ ਹੋ, ਜਾਂ ਤੁਸੀਂ ਇਕੱਲਾ ਚਾਵਲ ਦਾ ਆਟਾ ਵੀ ਲੈ ਸਕਦੇ ਹੋ। ਪਰ ਮੱਕੀ ਦੇ ਆਟਾ ਪਾਉਣ ਨਾਲ ਇਹਦੇ ਵਿੱਚ ਬਹੁਤ ਹੀ ਵਧੀਆ ਇੱਕ ਕਰੰਚ ਆਉਂਦਾ ਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਕਿ ਜਿਹਦੇ ਨਾਲ ਇਹ ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੁੰਦੇ ਨੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਜੇਕਰ ਆਪਾਂ ਸੂਜੀ 'ਚ ਪਾਣੀ ਜ਼ਿਆਦਾ ਪਾਉਂਦੇ, ਫਿਰ ਆਪਣੀ ਸੂਜੀ ਬਹੁਤ ਪਤਲੀ ਹੋ ਜਾਣੀ ਸੀ। ਆਹ ਦੇਖੋ, ਆਪਾਂ ਪਾਣੀ 1.5 ਕੌਲੀ ਪਾਇਆ ਤੇ ਕਿੰਨੀ ਵਧੀਆ ਸੂਜੀ, ਜਿਵੇਂ ਕਿ ਆਟੇ ਵਾਂਗਰ ਆਪਾਂ ਇਹਨੂੰ ਗੁੰਨ ਕੇ ਤਿਆਰ ਕਰ ਰਹੇ ਹਾਂ, ਉਸ ਤਰ੍ਹਾਂ ਹੀ ਇਹ ਇਕੱਠੀ ਹੋ ਰਹੀ ਹੈ। ਬਸ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਇਹਦਾ ਪਰਫੈਕਟ ਡੋ ਬਣਾ ਕੇ ਤਿਆਰ ਕਰਦੇ ਹਾਂ ਤੇ ਫਿਰ ਇਹਦੇ ਬਣਾਉਂਦੇ ਹਾਂ ਜੀ ਆਪਾਂ ਬਹੁਤ ਹੀ ਟੇਸਟੀ ਬਾਈਟਸ। ਆਹ ਦੇਖੋ ਜੀ, 5 ਮਿੰਟ ਤੱਕ ਮੈਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕੀਤਾ ਹੈ ਤੇ ਜਿਵੇਂ ਆਟੇ ਵਾਂਗਰ ਆਪਣਾ ਇਹ ਡੋ ਬਣ ਕੇ ਤਿਆਰ ਹੋਇਆ ਹੈ। ਹੁਣ ਇਹਦੀਆਂ ਆਪਾਂ ਬਣਾਉਣੀਆਂ ਸ਼ੁਰੂ ਕਰਦੇ ਹਾਂ ਜੀ ਬਾਈਟਸ। ਇਹਨੂੰ ਸਾਈਡ ਤੇ ਰੱਖਦੇ ਹਾਂ। ਬਾਈਟਸ ਬਣਾਉਣ ਵਾਸਤੇ ਮੈਂ ਇਹ ਵਾਲਾ ਚੋਪਿੰਗ ਬੋਰਡ ਲਿਆ ਹੈ। ਤੁਸੀਂ ਚਾਹੋ ਤੇ ਸੈਲਫ ਨੂੰ ਸਾਫ਼ ਕਰਕੇ ਇਹਦੇ ਉੱਪਰ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਇੰਨਾ ਕੁ ਆਪਾਂ ਪੋਰਸ਼ਨ ਲਿਆ ਹੈ। ਇਹਨੂੰ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਚੋਪਿੰਗ ਬੋਰਡ ਤੇ ਅਸੀਂ ਜਿਹੜਾ ਬੈਟਰ ਲਿਆ ਸੀ, ਉਹਨੂੰ ਇਸ ਤਰ੍ਹਾਂ ਆਪਾਂ ਦੋ ਹਿੱਸਿਆਂ 'ਚ ਵੰਡ ਲਿਆ ਹੈ। ਹੁਣ ਜਰਾ ਕਿ ਇਹਨੂੰ ਹੋਰ ਇੱਕੋ ਸਾਰ ਕਰ ਲਾਂਗੇ, ਇੱਕੋ ਜਿਹਾ ਹੀ। ਬਸ ਜਿੰਨੇ ਕੁ ਤੁਸੀਂ ਬਾਈਟ ਬਣਾਉਣੇ ਨੇ, ਉਸ ਹਿਸਾਬ ਨਾਲ ਤੁਸੀਂ ਇਹਨੂੰ ਕਰ ਲਓ ਤੇ ਬਹੁਤ ਹੀ ਈਜ਼ੀ ਨੇ। ਬਸ ਇਸ ਤਰ੍ਹਾਂ ਤੁਸੀਂ ਇਹਦੀਆਂ ਬਾਈਟਸ ਕੱਟ ਕੇ ਤਿਆਰ ਕਰੋ। ਆਹ ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਥੋੜਾ ਜਿਹਾ ਤੁਸੀਂ ਇਹਨੂੰ ਇਸ ਤਰ੍ਹਾਂ ਰਾਉਂਡ ਸ਼ੇਪ 'ਚ ਕਰਨਾ ਹੈ, ਜਿਵੇਂ ਕਿ ਮਾਰਕੀਟ ਵਿੱਚ ਹੁੰਦੀਆਂ ਨੇ, ਉਸ ਤਰ੍ਹਾਂ ਕਰ ਸਕਦੇ ਹੋ। ਆਹ ਦੇਖੋ ਜੀ, ਇਵੇਂ ਦੇ ਆਪਾਂ ਨੂੰ ਮਕੇਨ ਦੇ ਨਟਸ ਮਿਲਦੇ ਨੇ, ਜਿਨ੍ਹਾਂ ਨੂੰ ਆਪਾਂ ਨਟਸ ਕਹਿੰਦੇ ਆ। ਇਹ ਆਪਣੀਆਂ ਬਾਈਟਸ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਨੇ। ਇਹਨਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਇੱਕ ਪਲੇਟ 'ਚ ਕੱਢਦੇ ਹਾਂ। ਸਾਰੀਆਂ ਨੂੰ ਥੋੜਾ ਤੁਸੀਂ ਇਸ ਤਰ੍ਹਾਂ ਕਰ ਲਓ। ਸੂਜੀ ਪੋਟੈਟੋ ਬਾਈਟਸ ਬਣ ਕੇ ਬਿਲਕੁਲ ਤਿਆਰ ਨੇ। ਦੇਖੋ, ਕਾਫੀ ਸਾਰੀਆਂ ਬਣ ਗਈਆਂ ਨੇ। ਇਹਨਾਂ ਵਿੱਚੋਂ ਮੈਂ ਅੱਧੀਆਂ ਨੂੰ ਫਰਾਈ ਕਰਾਂਗੀ, ਅੱਧੀਆਂ ਨੂੰ ਮੈਂ ਸਟੋਰ ਕਰਕੇ ਰੱਖਾਂਗੀ। ਇਹਦੇ ਤੇ ਮੈਂ ਹਲਕਾ ਜਿਹਾ ਥੋੜਾ ਜਿਹਾ ਚਾਵਲ ਦਾ ਆਟਾ ਇਹਨੂੰ ਛਿੜਕਤਾ ਤੇ ਇਸ ਤਰ੍ਹਾਂ ਇਹਨੂੰ ਮਿਕਸ ਕੀਤਾ, ਕਿਉਂਕਿ ਇਹਨੂੰ ਮੈਂ ਸਟੋਰ ਕਰਾਂਗੀ। ਇਹਨੂੰ ਮੈਂ ਇਸ ਤਰ੍ਹਾਂ ਇੱਕ ਕੰਟੇਨਰ 'ਚ ਪਾ ਕੇ ਇਹਨੂੰ ਫਰੀਜ਼ਰ 'ਚ ਰੱਖਣਾ ਹੈ, ਫਰਿੱਜ ਵਿੱਚ ਨਹੀਂ ਰੱਖਣਾ। ਤੇ ਇਹ 1 ਮਹੀਨੇ ਤੱਕ ਚੱਲਣਗੇ, ਇਹ ਖਰਾਬ ਨਹੀਂ ਹੋਣਗੇ। ਇਹਨੂੰ ਸਟੋਰ ਕਰਾਂਗੇ, ਜਦੋਂ ਵੀ ਫਿਰ ਮਨ ਕਰੇਗਾ ਉਸ ਟਾਈਮ ਤੇ ਆਪਾਂ ਇਹਨੂੰ ਫਰਾਈ ਕਰਾਂਗੇ।
ਸਾਰੇ ਨੂੰ ਪਾ ਕੇ ਆਪਾਂ ਰੱਖਦੇ ਹਾਂ ਜੀ ਫਰੀਜ਼ਰ ਵਿੱਚ। ਇਹ ਬਿਲਕੁਲ ਵੀ ਚਿਪਕਣਗੇ ਨਹੀਂ ਤੇ ਨਾ ਹੀ ਇਹ ਖਰਾਬ ਹੋਣਗੇ। ਇਹਦੇ ਵਿੱਚ ਤੁਸੀਂ ਚਾਹੋ ਤੇ ਹਰੇ ਧਨੀਏ ਨੂੰ ਬਰੀਕ ਕੱਟ ਕੇ ਪਾ ਸਕਦੇ ਹੋ, ਪਰ ਮੈਂ ਨਹੀਂ ਪਾਇਆ। ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਹੈ। ਲਓ ਜੀ, ਇਹਨੂੰ ਆਪਾਂ ਰੱਖਦੇ ਹਾਂ ਜੀ ਫਰੀਜ਼ਰ 'ਚ। ਇਹ ਹੋ ਗਏ ਨੇ ਸਾਡੇ ਸਟੋਰ। ਇਹਨਾਂ ਨੂੰ ਆਪਾਂ ਕਰਾਂਗੇ ਫਰਾਈ। ਇੱਥੇ ਆਪਾਂ ਤੇਲ ਗਰਮ ਰੱਖਿਆ ਹੈ। ਤੇਲ ਆਪਣਾ ਮੀਡੀਅਮ ਫਲੇਮ ਤੇ ਗਰਮ ਹੈ। ਤੁਸੀਂ ਹਾਈ ਫਲੇਮ ਤੇ ਤੇਲ ਨਹੀਂ ਰੱਖਣਾ, ਨਹੀਂ ਤੇ ਉੱਪਰੋਂ ਉੱਪਰੋਂ ਇਹ ਪੱਕ ਜਾਣਗੇ ਤੇ ਅੰਦਰੋਂ ਇਹ ਕੱਚੇ ਰਹਿਣੇ ਨੇ। ਇਹ ਜਿੰਨੇ ਕੁ ਆਂਦੇ ਨੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਪਾਓ। 2-4 ਮਿੰਟ ਇਹਨੂੰ ਇਸ ਤਰ੍ਹਾਂ ਪਏ ਰਹਿਣ ਦੇਣਾ, ਫਿਰ ਬਾਅਦ ਵਿੱਚ ਆਪਾਂ ਇਹਨਾਂ ਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕਾਂਗੇ। ਹੁਣ ਆਪਾਂ ਇਹਨੂੰ ਬੜੇ ਆਰਾਮ ਨਾਲ ਉਲਟਾ ਪਲਟਾ ਕੇ ਸੇਕਾਂਗੇ। ਬਿਲਕੁਲ ਲੋ ਫਲੇਮ ਤੇ ਸੇਕਣਾ ਆ। ਦੇਖੋ, ਇਹਨਾਂ ਦਾ ਕਲਰ ਥੋੜਾ ਚੇਂਜ ਹੋ ਰਿਹਾ। ਹਾਈ ਫਲੇਮ ਤੇ ਨਹੀਂ ਸੇਕਣਾ। ਹਾਈ ਫਲੇਮ ਤੇ ਸੇਕਣ ਨਾਲ ਇਹ ਹੋਊਗਾ ਕਿ ਉੱਪਰੋਂ ਉੱਪਰੋਂ ਪੱਕ ਜਾਣੇ ਨੇ, ਅੰਦਰੋਂ ਕੱਚੇ ਰਹਿਣੇ ਨੇ। ਤੇ ਇਸ ਹਿਸਾਬ ਨਾਲ ਸੇਕਾਂਗੇ ਨਾ ਮੀਡੀਅਮ ਫਲੇਮ ਤੇ, ਇਹ ਅੰਦਰ ਤੱਕ ਪੱਕਣਗੇ, ਤਾਂ ਹੀ ਇਹ ਕ੍ਰਿਸਪੀ ਕਰਾਰੇ ਬਣ ਕੇ ਤਿਆਰ ਹੋਣਗੇ। ਲਓ ਜੀ, ਇਹ ਬਣ ਕੇ ਬਿਲਕੁਲ ਤਿਆਰ ਨੇ। ਕਲਰ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਆਇਆ ਹੈ ਤੇ ਇਹ ਅੰਦਰ ਤੱਕ ਪੂਰੇ ਪੱਕ ਗਏ ਨੇ, ਕਿਉਂਕਿ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਇਆ ਹੈ। ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢਦੇ ਹਾਂ ਤੇ ਦੂਜੇ ਬੈਚ ਨੂੰ ਵੀ ਆਪਾਂ ਫਰਾਈ ਕਰਦੇ ਹਾਂ। ਮੈਂ ਇਸ ਤਰ੍ਹਾਂ ਇਹਨੂੰ ਟਿਸ਼ੂ ਪੇਪਰ ਤੇ ਕੱਢਿਆ ਹੈ ਤਾਂ ਕਿ ਜਿਹੜਾ ਵੀ ਇਹਦੇ ਵਿੱਚ ਐਕਸਟਰਾ ਆਇਲ ਹੋਏਗਾ, ਸਾਰਾ ਟਿਸ਼ੂ ਪੇਪਰ ਸੋਖ ਲਏਗਾ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਲਓ ਜੀ, ਆਪਣੇ ਬਹੁਤ ਹੀ ਟੇਸਟੀ, ਕ੍ਰਿਸਪੀ, ਕਰਾਰੇ ਤੇ ਕੁਰਕੁਰੇ ਸੂਜੀ ਆਲੂ ਬਾਈਟਸ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੇ ਸੋਹਣੇ ਬਣੇ ਨੇ। ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ ਤੇ ਕ੍ਰਿਸਪ ਵੀ ਇਹਨਾਂ 'ਚ ਬਹੁਤ ਜ਼ਿਆਦਾ ਆ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਆਹ ਦੇਖੋ, ਬਹੁਤ ਹੀ ਅੰਦਰੋਂ ਪੂਰੇ ਸੌਫਟ, ਉੱਪਰੋਂ ਪੂਰੇ ਕ੍ਰਿਸਪੀ ਨੇ ਤੇ ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਏ ਨੇ। ਫਟਾਫਟ ਬਣਨ ਵਾਲੀ ਰੈਸਪੀ ਹੈ ਤੇ ਇਹਨੂੰ ਤੁਸੀਂ ਬਣਾਓ ਤੇ ਖਾਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਇਹ ਰੈਸਪੀ ਬਣਦਿਆਂ ਹੀ ਬੱਚੇ ਬਹੁਤ ਖੁਸ਼ ਹੁੰਦੇ ਨੇ ਤੇ ਬੜੇ ਖੁਸ਼ ਹੋ ਕੇ ਇਹਨਾਂ ਨੂੰ ਖਾਂਦੇ ਨੇ। ਤੁਸੀਂ ਪਹਿਲਾਂ ਹੀ ਇਹ ਸਾਰੀ ਤਿਆਰੀ ਕਰ ਲਓ, ਇਹਨਾਂ ਨੂੰ ਬਣਾ ਕੇ ਫਰੀਜ਼ਰ 'ਚ ਰੱਖੋ। ਜਦੋਂ ਵੀ ਕੋਈ ਗੈਸਟ ਆਉਂਦਾ ਹੈ ਤਾਂ ਤੁਸੀਂ ਇਹਨੂੰ ਫਟਾਫਟ ਫਰਾਈ ਕਰਕੇ ਸਰਵ ਕਰ ਸਕਦੇ ਹੋ। ਹੁਣ ਆਪਾਂ ਕਰਦੇ ਹਾਂ ਜੀ ਇਹਦਾ ਟੇਸਟ, ਕਿਵੇਂ ਦੇ ਬਣੇ ਨੇ ਸੂਜੀ ਆਲੂ ਬਾਈਟਸ। ਇਹਨੂੰ ਆਪਾਂ ਖੱਟੀ ਮਿੱਠੀ ਚਟਨੀ ਦੇ ਨਾਲ ਸਰਵ ਕੀਤਾ। ਇਮਲੀ ਦੀ ਖੱਟੀ ਮਿੱਠੀ ਚਟਨੀ ਹੈ। ਤੁਸੀਂ ਟੋਮੈਟੋ ਕੈਚਅਪ ਜਾਂ ਆਪਣੀ ਪਸੰਦ ਦੀ ਕੋਈ ਵੀ ਚਟਨੀ ਨਾਲ ਸਰਵ ਕਰ ਸਕਦੇ ਹੋ।
ਬਹੁਤ ਹੀ ਜ਼ਿਆਦਾ ਟੇਸਟੀ ਬਣੇ, ਖਾ ਕੇ ਮਜ਼ਾ ਆ ਗਿਆ। ਤੁਸੀਂ ਵੀ ਬਣਾਓ ਤੇ ਖਾਓ ਤੇ ਇੰਜੋਏ ਕਰੋ। ਅਸੀਂ ਵੀ ਇਹਨਾਂ ਗਰਮ ਗਰਮ ਸਨੈਕਸ ਦਾ ਕਰਦੇ ਹਾਂ ਇੰਜੋਏ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।